ਮੈ ਦੂਜਿਤ ਖਾਲਸਾ ਸ੍ਰੀ ਵਹਿਗੂਰ ਜੀ ਦੇ ਫਤਿਹ ਕੱਲ ਸਾਡੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ ਥੰਨੇ ਫੋਰਮਾਂ ਜਿਹੜੀ ਸਾਡੀ ਚਾਹਤ ਚੱਲ ਰਹੀ ਹੈ ਕਿ ਸਾਰੇ ਮੋਰਚਿਆਂ ਨੂੰ ਇਕੱਠੇ ਹੋ ਕੇ ਦਿੱਲੀ ਵੱਲ ਵਧਣਾ ਚਾਹੀਦਾ ਉਸ ਮੀਟਿੰਗ ਦੇ ਵਿੱਚ ਇੱਕ ਗੱਲ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੇ ਲੋਕ ਤਾਕਤ ਦੇ ਵਿੱਚ ਆਪਾਂ ਕਹਿੰਦੇ ਆ ਸਾਡਾ মিডিਆ ਜਿਹੜਾ ਚੌਥਾ ਥੰਮ ਹੈ ਪਰ ਜਦੋਂ ਇਹ ਪੱਤਰਕਾਰ ਆਪ ਦੀ ਬਾਤ ਲੋਕਾਂ 'ਚ ਲੈ ਕੇ ਜਾਂਦੇ ਨੇ ਜਿਹੜੇ ਸਾਡੇ ਸਿਆਸੀ ਲੋਕ ਨੇ ਜਿਹੜੀ ਤੁਹਾਈ ਪੜਦੇ ਆ ਕਿ ਤੋਂ ਲੋਕਤੰਤਰ ਬਹੁਤ ਵਧੀਆ ਹੈ ਲੋਕਤੰਤਰ ਦੇ ਵਿੱਚ ਹਰੇਕ ਨੂੰ ਹੱਕ ਹੈ ਆਪਦੀ ਗੱਲ ਰੱਖਣ ਦਾ ਤਾਂ ਜਦੋਂ ਇਹਨਾਂ ਦੇ ਗਲਾਪ ਕੋਈ ਰੱਖਦਾ ਹੈ ਤਾਂ ਉਹਨਾਂ ਦੇ ਉਦੋਂ ਪੱਕੇ ਹੁੰਦੇ ਨੇ ਮਨਜਿੰਦਰ ਸਿੱਧੂ ਮੁੰਡਾ ਸਾਰੇ ਜਿਹੜੇ ਧਰਮਾਂ ਦੇ ਵਿੱਚ ਰਿਹਾ ਪ੍ਰੋਗਰਾਮ ਕਵਰੇਜ ਕਰਦਾ ਰਿਹਾ ਤਾ ਐਸੀ ਹਲਕੇ ਦੇ ਸਾਡੇ ਹਲਕੇ ਰਾਮਪਰਾ ਫੂਲ ਦੇ ਬਤੈਕ ਵੱਲੋਂ ਪਰਚਾ ਦਰਜ ਕਰਾਉਣਾ ਤਾਂ ਬਹੁਤ ਨਿੰਦਨਯੋਗ ਹੈ ਤਾਂ ਉਹ ਲੱਗਦਾ ਹੈ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਇਸ ਕਲਚਰ ਦੇ ਨਾਲ ਜੁੜਿਆ ਰਿਹਾ ਹੈ ਇਸ ਗੱਲ ਤੇ ਹੀ ਉਹ ਮੁੱਖ ਮੰਤਰੀ ਬਣਿਆ ਤਾਂ ਜੇ ਕੋਈ ਆਵਾਜ਼ ਲੋਕਾਂ ਦੀ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਹੈ ਉਹ ਤੇ ਪਰਚੇ ਨਾਲ ਦਬਾਉਣ ਵਾਲੀ ਗੱਲ ਕੀਤੀ ਹੈ ਸਾਡੀ ਖਾਸ ਕਰਕੇ ਤਿੰਨੇ ਫੋਰਮਾਂ ਦੇ ਵਿੱਚ ਵੀ ਕੱਲ ਅਸੀਂ ਮਤਾ ਲੈ ਕੇ ਇਹਦਾ ਵਿਰੋਧ ਕੀਤਾ ਖਾਸ ਕਰਕੇ ਭਾਰਤੀ ਸੰਮਨ ਇਕਤਾ ਸਿੱਧੂਪੁਰ ਅਸੀਂ ਲੋਕਾਂ ਨਾਲ ਵਾਅਦਾ ਤੇ ਖਾਸ ਕਰਕੇ ਜਦੋਂ ਦੇ ਦੋਨੇ ਫੋਰਮ ਲੜਾਈ ਦੇ ਵਿੱਚ ਆਏ ਆ ਅਸੀਂ ਇਸ ਗੱਲ ਦੀ ਪਹਿਲਾਂ ਹੀ ਨੋਟ ਕੀਤਾ ਹੋਇਆ ਕਿ ਜਿਹੜੇ ਸਾਡੇ ਮੋਰਚਾਂ ਦੇ ਹਮਾਇਤੀ ਚਾਹੇ ਬੁੱਧੀ ਵੀ ਚਾਹੇ ਪੱਤਰਕਾਰ ਚਾਹੇ ਕਲਾਕਾਰ ਜਿਹੜਾ ਵੀ ਸਹਿਯੋਗ ਦਿੰਦਾ ਜੇ ਤੇ ਪਮਾ ਕੋਈ ਰੇਡ ਪਵੇ ਕੋਈ ਪਰਚਾ ਦਰਜ ਹੋਵੇ ਸਭ ਤੋਂ ਪਹਿਲਾਂ ਅਸੀਂ ਮੂਹਰੇ ਹੋ ਕੇ ਖੜਾਂਗੇ ਮਨਜੀਂਦਰ ਸਿੱਧੂ ਤੇ ਜਿਹੜਾ ਪਰਚਾ ਦਰਜ ਕੀਤਾ ਲੋਕਵਾਚ ਚੈਨਲ ਤੇ ਅਸੀਂ ਉਹਦੀ ਨਿਖੇਧੀ ਵੀ ਕਰਦੇ ਆ ਤਾਂ ਉਹਨੂੰ ਆਜ਼ਾਦ ਗੱਲ ਰੱਖਣ ਦਾ ਹੱਕ ਵੀ ਹੈ ਮੈਂ ਕਹਿੰਦਾ ਵੀ ਜਿਹੜੇ ਸੋਸ਼ਲ ਮੀਡੀਆ ਤੇ ਸਾਡੇ ਨੌਜੋਟ ਚੱਲ ਰਹੇ ਨੇ ਭੱਟੇ ਜਿਹੜੇ ਚੈਨਲ ਐ ਉਹ ਤਾਂ ਸਾਰੇ ਇਨਾ ਘਰਾਣਿਆਂ ਦੇ ਆ ਤਾਂ ਜਿਹੜੀ ਗੱਲ ਲੋਕਾਂ ਦੇ ਵਿੱਚ ਜਾਣ ਨੂੰ ਮਾੜੀ-ਮੋਟੀ ਜਾ ਰਹੀ ਐ ਉਹਤੇ ਵੀ ਮੈਂ ਖਾਸ ਕਰਕੇ ਰਾਮਰਾ ਬੋਲਦੇ ਵਿਧਾਇਕ ਵੱਲੋਂ ਜਿਹੜਾ ਪਰਚਾ ਦਰਜ ਕਰਵਾਉਣਾ ਆਪਦੇ ਬੰਦਿਆਂ ਤੋਂ ਤਾਂ ਇਸ ਦੀ ਅਸੀਂ ਨਿਖੇਧੀ ਕਰਦੇ ਆਂ ਤੇ ਉਹ ਤੁਰਤ ਜਿਹੜਾ ਪਰਚਾ ਵਾਪਸ ਲੈਣਾ ਚਾਹੀਦਾ ਰੱਦ ਕਰਨਾ ਚਾਹੀਦਾ ਤੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਇਸ ਕਰਕੇ ਅਸੀਂ ਦੀ ਨਿਖੇਧੀ ਕਰਦੇ ਆਂ ਧੰਨਵਾਦ